ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਦੇ ਪੁੰਜ ਧੰਨ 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 ਭਾਈ ਬਹਿਲੋ ਸਭ ਤੋਂ ਪਹਿਲੋ, ਜਿਨ੍ਹਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਸਰਬੱਤ ਨਗਰ ਨਿਵਾਸੀਆਂ ਵੱਲੋਂ ਰਲ ਮਿਲ ਕੇ ਸਾਰਾ ਹੀ ਨਗਰ ਉਦਮ ਕਰਦਾ ਹੈ। ਸ੍ਰੀ ਅਖੰਡ ਜਾਪ ਆਰੰਭ ਹੋਏ ਪਰਸੋਂ ਤੋਂ ਲੈ ਕੇ ਸੰਗਤਾਂ ਵਿੱਚ ਬੜਾ ਉਤਸ਼ਾਹ, ਬੜੀ ਸੇਵਾ। ਸਤਿਗੁਰ ਕਿਰਪਾ ਕਰਨ, ਕੀਤੀ ਹੋਈ ਸੇਵਾ ਸਾਰਿਆਂ ਦੀ ਥਾਂ ਪਾਉਣ ਮਹਾਰਾਜ ਜੀ। ਜਿਨ੍ਹਾਂ ਨੇ ਸੰਸਾਰ ਤੇ ਆ ਕੇ ਸੇਵਾ ਕੀਤੀ ਨਾ, ਸੇਵਾ ਕਰਕੇ ਫਿਰ ਸਤਿਗੁਰਾਂ ਤੋਂ ਕਿੰਨੇ ਵਰ ਪ੍ਰਾਪਤ ਕੀਤੇ। ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਸੇਵਾ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਏ। ਬਾਰਾਂ ਸਾਲ ਗਾਗਰ ਦੀ ਸੇਵਾ ਕੀਤੀ ਮਹਾਰਾਜ ਨੇ। ਬਾਰਾਂ ਸਾਲ ਹੀ ਕਹਿੰਦੇ ਕਿਤੇ ਜ਼ਮੀਨ ਤੇ ਕਿਤੇ ਮੰਜੇ ਤੇ ਢੂਈ ਲਾ ਕੇ ਨਹੀਂ ਵੇਖੀ ਸੀ ਮਹਾਰਾਜ ਨੇ, ਖੜ੍ਹਿਆਂ ਹੀ ਸੌਂ ਜਾਣਾ। ਦੇਖੋ ਉਮਰ ਕਿੰਨੀ ਸੀ, ਪਰ ਸੇਵਾ ਚਾਕਰੀ ਕੀਤੀ ਆਪਣੇ ਗੁਰੂ ਦੀ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਸੇਵਾ ਨੂੰ ਜਿੱਦਾਂ ਭਾਗ ਲੱਗੇ ਨਾ, ਇੱਕ ਬਚਨ ਹੋਇਆ ਉਦੋਂ ਝੱਖੜ ਵਗ ਰਿਹਾ ਸੀ ਤੇ ਸਤਿਗੁਰੂ ਗਾਗਰ ਭਰਨ ਵਾਸਤੇ ਜਦੋਂ ਜਾਂਦੇ ਨੇ, ਗਾਗਰ ਭਰ ਕੇ ਵਾਪਸ ਜਦੋਂ ਮਹਾਰਾਜ ਜੀ ਆਏ, ਅੰਧੇਰੇ ਦੇ ਕਾਰਨ ਉਹ ਜਲਾਈ ਦੇ ਜਿਹੜੇ ਖੱਦਰ ਖੱਡੀ ਪੱਟੀ ਸੀ ਜਿੱਥੇ, ਉੱਥੇ ਡਿੱਗੇ ਮਹਾਰਾਜ ਜੀ। ਖੜਕਾ ਹੋਇਆ, ਅੰਦਰੋਂ ਆਵਾਜ਼ ਆਈ ਵੀ ਕੌਣ ਹੈ? ਹੁਣ ਕਿਤੇ ਉਹ ਜਿਹੜੀ ਜਲਾਹੀ ਬੀਬੀ ਸੀ ਉਹਨੇ ਕਿਹਾ ਵੀ ਹੋਣਾ ਕੌਣ ਆ? ਕਹਿੰਦੇ ਵੀ ਇੱਕ ਅਮਰੂ ਆਏ। ਕਹਿੰਦੇ ਦੇਖੋ ਬੋਲੀ ਵੀ ਕਿਹੋ ਜਿਹੀ ਵਰਤੀ ਉਹਨੇ। ਕਹਿੰਦੇ ਅਮਰੂ ਨਿਥਾਵਾਂ ਏ, ਕੁੜਮਾਂ ਦੇ ਘਰ ਰਹਿੰਦਾ ਤੇ ਕੁੜਮਾਂ ਦਾ ਪਾਣੀ ਢੋਂਦਾ ਏ, ਨਾ ਦਿਨੇ ਟਿਕਦਾ ਹੈ, ਨਾ ਰਾਤ ਨੂੰ ਟਿਕਦਾ ਹੈ, ਨਾ ਟਿਕਦਾ ਨਾ ਟਿਕਣ ਦਿੰਦਾ ਹੈ ਕਿਸੇ ਨੂੰ। ਦਿਨੇ ਰਾਤ ਤੁਰਿਆ ਹੀ ਫਿਰਦਾ, ਕਿਤੇ ਪਾਣੀ ਭਰ ਕੇ ਲੈ ਜਾਂਦਾ ਹੈ, ਕਦੇ ਕੁਝ ਕਰਨ ਆ ਜਾਂਦਾ ਹੈ। ਤੇ ਗੁਰਮੁਖੋ ਸੁਭਾਏ ਕੀ ਮਹਾਰਾਜ ਦੇ ਮੂੰਹ ਚੋਂ ਬਚਨ ਨਿਕਲਿਆ, ਕਹਿਣ ਲੱਗੇ ਮਹਾਰਾਜ, ਕਹਿੰਦੇ ਨਥਾਵਾਂ ਨਹੀਂ ਝੱਲੀਏ, ਕਹਿੰਦੇ ਮੈਂ ਤਾਂ ਗੁਰੂ ਵਾਲਾ ਵਾਂ, ਤੂੰ ਹੋਵੇਂਗੀ ਨਥਾਵਣੀ, ਤੂੰ ਝੱਲੀ ਹੋਵੇਂਗੀ। ਜਦੋਂ ਇਹ ਬਚਨ ਆਖਿਆ, ਕਹਿੰਦੇ ਉਹ ਜਲਾਹਿਆਂ ਦੀ ਬੀਬੀ ਉਦੋਂ ਹੀ ਝੱਲੀ ਹੋ ਗਈ, ਭਾਵ ਕਮਲ ਮਾਰਨ ਲੱਗ ਗਈ। ਉਦੋਂ ਜਦੋਂ ਵਾਪਸ ਆਏ, ਇਸ਼ਨਾਨ ਕਰਵਾਇਆ ਤੇ ਸਤਿਗੁਰਾਂ ਨੇ ਸਾਰੀ ਸੰਗਤ ਵਿੱਚ ਬੈਠਿਆਂ ਤੇ ਪੁੱਛਿਆ, ਮਹਾਰਾਜ ਕਹਿੰਦੇ ਪੁਰਖਾ ਫਿਰ ਅੱਜ ਕੀ ਹੋਇਆ? ਕਹਿੰਦੇ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਮਹਾਰਾਜ ਤੁਹਾਨੂੰ ਜਦੋਂ ਇੰਨੀ ਗੱਲ ਦਾ ਪਤਾ ਵੀ ਅੱਜ ਕੀ ਹੋਇਆ, ਫਿਰ ਤੈਨੂੰ ਇਹ ਵੀ ਪਤਾ ਵੀ ਅੱਜ ਹੋਇਆ ਕੀ ਹੈ। ਮਹਾਰਾਜ ਨਹੀਂ, ਤੂੰ ਦੱਸ ਪੁਰਖਾ ਵੀ ਅੱਜ ਕੀ ਹੋਇਆ। ਫਿਰ ਜਿਹੜੀ ਗੱਲ ਹੋਈ ਰਸਤੇ ਵਿੱਚ ਸਾਰੀ ਦੱਸੀ ਮਹਾਰਾਜ ਨੇ। ਤੇ ਮਹਾਰਾਜ ਮੈਨੂੰ ਲੋਕ ਕਹਿੰਦੇ ਨਥਾਵਾ ਆਏ ਆ ਵੀ ਐਵੇਂ ਕੁੜਮਾਂ ਦਾ ਪਾਣੀ ਢੋਈ ਜਾਂਦਾ। ਤੇ ਮਹਾਰਾਜ ਨੇ ਫਿਰ ਧੰਨ ਗੁਰੂ ਅਮਰਦਾਸ ਨੂੰ ਬਚਨ ਕੀਤਾ, ਤੂੰ ਨਥਾਵਾ ਨਹੀਂ, ਤੂੰ ਤਾਂ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਏਂ, ਤੂੰ ਨਿਤਾਣਿਆਂ ਨੂੰ ਤਾਣ ਦੇਣ ਵਾਲਾ ਏਂ, ਨਿਓਟਿਆਂ ਦੀ ਓਟ ਐ, ਨਿਗੱਤਿਆਂ ਦੀ ਗਤ ਐ, ਨਿਪੱਤਿਆਂ ਦੀ ਪਤ, ਲੱਜਿਆਂ ਧਿਰਿਆਂ ਦੀ ਧਿਰ, ਨੇ ਆਸਰਿਆਂ ਦੇ ਆਸਰੇ, ਨਿਪੱਤਿਆਂ ਦੀ ਪਤ। ਬਾਰਾਂ ਬਚਨ ਕੀਤੇ ਮਹਾਰਾਜ ਨੇ, ਗੁਰੂ ਅੰਗਦ ਦੇਵ ਮਹਾਰਾਜ ਨੇ। ਇਸੇ ਤਰ੍ਹਾਂ ਹੀ ਧੰਨ ਧੰਨ ਭਾਈ ਬਹਿਲੋ ਦੀ ਸੇਵਾ ਤੋਂ ਖੁਸ਼ ਹੋ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਵਰ ਦਿੱਤੇ ਤੇ ਕਹਿਣ ਲੱਗੇ, ਸੇਵਾ ਤਾਂ ਹੋਰ ਵੀ ਬੜੇ ਕਰਦੇ ਸਨ ਪਹਿਲਾਂ, ਪਰ ਜਿਨ੍ਹਾਂ ਦੀ ਸੇਵਾ ਨੂੰ ਭਾਗ ਲੱਗਣਾ ਹੁੰਦਾ ਹੈ ਨਾ, ਫਿਰ ਸਤਿਗੁਰੂ ਉਹ ਤੋਂ ਆਪ ਹੀ ਸੇਵਾ ਲੈਂਦੇ ਨੇ ਗੁਰਮੁਖ ਪਿਆਰਿਓ। ਤੇ ਫਿਰ ਸੇਵਾ ਤੋਂ ਖੁਸ਼ ਹੋ ਕੇ ਮਹਾਰਾਜ ਨੇ ਸਭ ਤੋਂ ਪਹਿਲਾਂ ਤਾਂ ਭਾਈ ਬਹਿਲੋ ਨੂੰ ਗਲ ਦੇ ਨਾਲ ਲਾ ਕੇ ਫਿਰ ਸੱਤ ਵਰ ਦਿੱਤੇ ਮਹਾਰਾਜ ਨੇ ਵੀ ਤੇਰੀ ਸੇਵਾ ਗਾਖੜੀ, ਤੇਰੀ ਸੇਵਾ ਥਾਏਂ ਪਈ, ਤੇਰੀ ਸੇਵਾ ਅਸੀਂ ਰਵਾਂਗੇ, ਜਿੱਥੇ ਵੀ ਜਾਵੇਂਗਾ ਸੰਗਤ ਜੁੜੇਗੀ, ਚੜ੍ਹਦੀਆਂ ਕਲਾਂ ਰਹਿਣਗੀਆਂ। ਇਹ ਸਤਿਗੁਰਾਂ ਦੇ ਬਚਨ ਭਾਈ ਬਹਿਲੋ ਜੀ ਨੂੰ ਹੋਏ ਹੋਏ ਨੇ। ਸੋ ਜਿਨ੍ਹਾਂ ਦੀ ਆਪਾਂ ਯਾਦ ਮਨਾ ਰਹੇ ਹਾਂ ਗੁਰਮੁਖ ਪਿਆਰਿਓ, ਇਹ ਯਾਦਾਂ ਕਿਹਨਾਂ ਦੀਆਂ ਮਨਾਉਂਦੇ ਹਾਂ? ਜਿਨ੍ਹਾਂ 'ਤੇ ਗੁਰੂ ਸਾਹਿਬ ਦੀ ਕਿਰਪਾ ਹੋਈ ਹੁੰਦੀ ਹੈ, ਗੁਰੂ ਸਾਹਿਬ ਦੀ ਮਿਹਰ ਹੋਈ ਹੁੰਦੀ ਆ। ਫਿਰ ਜਿਨ੍ਹਾਂ ਜਿਨ੍ਹਾਂ ਨੇ ਇਸ ਸਮਾਗਮ ਦੇ ਵਿੱਚ ਸੇਵਾ ਕੀਤੀ ਆ, ਫਿਰ ਉਹਨਾਂ ਦੀ ਕਿਉਂ ਨਹੀਂ ਹਾਜ਼ਰੀ ਲੱਗੂਗੀ? ਮਹਾਂਪੁਰਖਾਂ ਨੇ ਕਹਿਣਾ ਗੁਰਮੁਖ ਪਿਆਰਿਓ, ਇੱਥੇ ਇੱਕ ਤਿਲ ਜਿੰਨੀ ਵੀ ਜਿਹੜਾ ਕੋਈ ਸੇਵਾ ਕਰ ਗਿਆ, ਉਹ ਵੀ ਉਹ ਵੀ ਸਤਿਗੁਰ ਥਾਂ ਪਾ ਦਿੰਦੇ ਨੇ। ਉਹਦੀ ਸੇਵਾ ਇੱਕ ਤਿਲ ਜਿੰਨੀ ਕੀਤੀ ਹੋਈ ਸੇਵਾ ਸਤਿਗੁਰ ਇੱਕ ਤਿਲ ਨਹੀਂ ਭੰਨੇ ਘਾਲੇ, ਇੱਕ ਤਿਲ ਮਾਤਰ ਵੀ ਸੇਵਾ ਕੀਤੀ ਗੁਰੂ ਉਹਦਾ ਵੀ ਮੁੱਲ ਮੋੜ ਦਿੰਦੇ ਨੇ। ਸੋ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਵੀ ਕਿਸੇ ਨੇ ਸੇਵਾ ਕੀਤੀ, ਕਿਰਪਾ ਕਰਨ, ਸਤਿਗੁਰ ਕੀਤੀ ਸੇਵਾ ਥਾਂ ਪਾਉਣ ਤੇ ਹਰ ਮੈਦਾਨ ਫਤਿਹ ਕਰਨ। ਆਖਿਰ।